ਸਭ ਤੋਂ ਪਹਿਲਾਂ ਤਾਂ ਜਦੋਂ ਤੁਸੀਂ 5000 ਮੀਟਰ ਤੋਂ ਉੱਚੇ ਵਾਲੀਆਂ ਪਹਾੜੀਆਂ ਉੱਤੇ ਜਾਂਦੇ ਆ, ਸਭ ਤੋਂ ਮੇਨ ਪ੍ਰੋਬਲਮ ਆਉਂਦੀ ਹੈ ਆਕਸੀਜਨ ਦੀ। ਤੇ ਪਰਬਤਾਰੋਹਣ ਦੇ ਵਿੱਚ ਖੁਸ਼ੀ ਦਾ ਪਲ ਦੇਖਿਆ ਜਾਵੇ, ਇੱਕ ਟਰੈਕਰ ਦਾ ਸੁਪਨਾ ਹੁੰਦਾ ਐਵਰੈਸਟ ਦੇ ਨੇੜੇ ਜਾਣਾ। ਆਕਸੀਜਨ ਬਹੁਤ ਘੱਟ ਹੋ ਜਾਂਦੀ ਆ, ਖਾਸ ਕਰਕੇ ਜਿਵੇਂ ਐਵਰੈਸਟ ਰੀਜਨ ਆ, ਇਹਦੇ ਵਿੱਚ ਤੇ ਆਕਸੀਜਨ ਬਿਲਕੁਲ ਘੱਟ ਹੁੰਦੀ ਹੈ ਜੀ।
ਹਾਂਜੀ।
Mount Everest ਬੇਸ ਕੈਂਪ, ਜਿਸ ਦੀ ਉਚਾਈ 5364 ਮੀਟਰ ਹੈ ਜੀ।
Mount Everest ਦੀ।
Mount Everest ਬੇਸ ਕੈਂਪ ਜੀ, ਉਹਨੂੰ ਹੁਣੇ ਕਰਕੇ ਆਇਆ ਹਾਂ ਜੀ ਮੈਂ। ਮੈਂ ਹੁਣ ਤੱਕ ਜੀ ਤਕਰੀਬਨ 50 ਤੋਂ ਪਲੱਸ ਚੋਟੀਆਂ ਚੜ੍ਹ ਚੁੱਕਾ ਜੀ। ਇਹ ਸ਼ੌਂਕ ਹੌਲੀ ਹੌਲੀ ਮੇਰਾ ਵੱਧਦਾ ਗਿਆ, ਫਿਰ ਰੇਲਵੇ ਦੇ ਸਰਕਲ ਚੋਂ ਨਿਕਲ ਕੇ ਥੋੜਾ ਹੌਲੀ ਹੌਲੀ ਪਰ ਖਿਲਾਰੇ ਔਰ ਮੈਂ ਬਾਹਰ ਆਪਣੇ ਪ੍ਰਾਈਵੇਟ ਤੌਰ ਤੇ ਆਪਣੇ ਫਿਰ ਟਰੈਕ ਕਰਨੇ ਸ਼ੁਰੂ ਕਰ ਦਿੱਤੇ ਜੀ ਔਰ ਚੋਟੀਆਂ ਚੜ੍ਹਨੀਆਂ ਸ਼ੁਰੂ ਕਰ ਦਿੱਤੀਆਂ ਸੀ। ਬਸ ਉਹ ਕਰ ਲਈ ਜੀ, ਪਰ ਤਕਰੀਬਨ 27 ਘੰਟੇ ਬਿਨਾਂ ਪਾਣੀ, ਬਿਨਾਂ ਕੁਝ ਖਾਦੇ ਪੀਤੇ, ਬਰਫ਼ ਦੇ ਉੱਤੇ ORS ਸੁੱਟ ਕੇ ਉਹਨੂੰ ਚੂਸ ਕੇ 27 ਘੰਟੇ ਕੱਢੇ ਜੀ ਆਪਾਂ।
ਕਾਫੀ ਟਫ ਰਿਹਾ ਸਰ ਇਹ ਐਕਸਪੀਰੀਅੰਸ।
ਹਾਂਜੀ, ਲੇਕਿਨ ਉਹ ਚੋਟੀ ਸਰ ਕਰਕੇ ਆ ਗਏ ਜੀ।
ਜੀ।
ਇਹ ਉਹਦਾ ਸਰਟੀਫਿਕੇਟ ਲੱਗਾ ਪਿਆ ਜੀ।
Wow, very nice sir.
ਸੱਜਣਾ ਮਿੱਤਰਾਂ 'ਚ ਆਪਣੇ ਵੱਡੇ ਵੀਰ ਇੱਥੋਂ ਜੁਗਨੂ ਬੇਕਰੀ ਤੋਂ ਹਰਮਿੰਦਰ ਸਿੰਘ ਭਾਜੀ, ਜੁਗਨੂ ਭਾਈ ਦੇ ਨਾਂ ਨਾਲ ਜ਼ਿਆਦਾ ਮਸ਼ਹੂਰ ਆ। ਮੈਨੂੰ ਆਪਣੇ ਮਤਲਬ ਮਾਂ ਪਿਓ ਵਰਗਾ ਪਿਆਰ ਮਿਲਦਾ, ਉਹਨਾਂ ਦੀ ਬਹੁਤ ਮੋਟੀਵੇਸ਼ਨ ਰਹਿੰਦੀ ਮੇਰੇ ਨਾਲ।
ਤੁਸੀਂ ਦੇਖ ਰਹੇ ਹੋ PUBLIC SPOT NEWS ਤਾਂ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਦੇ ਵਿੱਚ, ਬਾਹਰ ਮੁਲਕ ਦੇ ਵਿੱਚ ਜਿਹੜੀ ਦੌੜ ਲੱਗੀ ਹੋਈ ਹੈ, ਉੱਥੇ ਜਾਣ ਨੂੰ ਲੱਗੇ ਹੋਏ ਨੇ ਜਾਂ ਫਿਰ ਮੋਬਾਈਲ ਦੇ ਵਿੱਚ ਕਾਫੀ ਜ਼ਿਆਦਾ ਰੁੱਝੇ ਹੋਏ ਨੇ। ਜਿਵੇਂ ਕਿ ਇੱਕ ਕਹਾਵਤ ਹੈ ਕਿ ਮਿਹਨਤ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਜੋ ਲੋਕ ਕਦਮ ਅੱਗੇ ਵਧਾਉਂਦੇ ਨੇ, ਕਾਰਵਾਂ ਆਪਣੇ ਆਪ ਹੀ ਅੱਗੇ ਵੱਧਦਾ ਜਾਂਦਾ ਹੈ। ਇਹ ਗੱਲ ਸੱਚ ਕਰ ਦਿਖਾਈ ਹੈ ਦਸੂਹਾ ਤੋਂ ਗੁਰਜੀਤ ਸਿੰਘ ਸੈਣੀ ਜੀ ਨੇ, ਜੋ ਕਿ ਸਾਈਕਲਿੰਗ ਦੇ ਵਿੱਚ ਤੇ ਪਰਬਤਾਰੋਹਣ ਦੇ ਵਿੱਚ ਇਹਨਾਂ ਨੇ ਕਾਫੀ ਛੋਟੀ ਉਮਰ ਦੇ ਵਿੱਚ ਹੀ ਕਾਫੀ ਮੁਕਾਮ ਹਾਸਲ ਕੀਤੇ ਨੇ ਤੇ ਅੱਜ ਉਹ ਸਾਡੇ ਚੈਨਲ ਤੇ ਮੌਜੂਦ ਨੇ ਤੇ ਆਓ ਅਸੀਂ ਉਹਨਾਂ ਨਾਲ ਰੂਬਰੂ ਤੁਹਾਨੂੰ ਕਰਵਾਉਂਦੇ ਆ ਤੇ ਜਾਣਦੇ ਆ ਕਿ ਉਹਨਾਂ ਨੇ ਕੀ ਕੀ ਅਚੀਵਮੈਂਟਸ ਹਾਸਲ ਕੀਤੇ ਆ, ਕਿੱਥੋਂ ਸਟਾਰਟ ਕੀਤਾ ਤੇ ਕੀ ਕੀ ਉਹਨਾਂ ਨੇ ਕੀਤਾ ਹੋਇਆ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਅੱਜ ਮੈਂ PUBLIC SPOT NEWS channel ਦੇ ਵਿੱਚ ਬਹੁਤ ਬਹੁਤ ਸਵਾਗਤ ਕਰਦੀ ਹਾਂ।
ਧੰਨਵਾਦ ਜੀ ਤੁਹਾਡਾ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ PUBLIC SPOT NEWS focus ਵਾਲਿਆਂ ਦਾ, ਜੋ ਅੱਜ ਚੱਲ ਕੇ ਮੇਰੇ ਗ੍ਰਹਿ ਵਿਖੇ ਆਏ ਤੇ ਮੈਨੂੰ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਜੀ।
ਸਰ, ਜਿਹੜਾ ਤੁਸੀਂ ਸਾਈਕਲਿੰਗ ਦੇ ਵਿੱਚ ਤੇ ਪਰਬਤਾਰੋਹਣ ਦੇ ਵਿੱਚ ਤੁਸੀਂ ਕਦੋਂ ਤੋਂ ਆਏ?
ਮੈਂ ਜੀ ਸਾਈਕਲਿੰਗ ਦੇ ਵਿੱਚ ਤੇ ਮੇਰਾ ਕੋਈ ਏਡਾ ਲੰਬਾ ਸਫ਼ਰ ਨਹੀਂ, 3 ਸਾਲ ਪਹਿਲਾਂ ਸਫ਼ਰ ਆ। ਬਾਕੀ ਪਰਬਤਾਰੋਹਣ ਦੇ ਵਿੱਚ ਹੀ ਮੈਂ ਸਭ ਤੋਂ ਪਹਿਲਾਂ ਆਪਣਾ ਪਹਿਲਾ ਪ੍ਰੋਫੈਸ਼ਨਲ ਟਰੈਕ 2008 ਦੇ ਵਿੱਚ ਕੀਤਾ ਸੀ ਜੀ, ਕਿੰਨਰ ਕੈਲਾਸ਼ ਸਰਕਟ। ਇੱਕ ਕੈਲਾਸ਼ ਪਰਿਕਰਮਾ ਹੁੰਦੀ ਹੈ ਜੀ ਇੱਕ ਉਹਦੇ ਵਿੱਚ।
ਜੀ।
ਉਸ ਤੋਂ ਪਹਿਲਾਂ ਤੇ ਨਾਰਮਲੀ ਜਿਵੇਂ ਆਪਾਂ ਧਾਰਮਿਕ ਯਾਤਰਾਵਾਂ ਕਰਦੇ ਹਾਂ, ਮੈਂ 10-12 ਸਾਲ ਹੇਮਕੁੰਟ ਸਾਹਿਬ ਦੀ ਯਾਤਰਾ ਕਰਦਾ ਰਿਹਾ।
ਜੀ।
ਹਰ ਸਾਲ ਜਾਣਾ, ਮਈ ਮਹੀਨਾ ਆਉਣਾ, ਹਰ ਸਾਲ ਚਲੇ ਜਾਣਾ। ਉਸ ਤੋਂ ਬਾਅਦ ਫਿਰ ਮੇਰੀ 2007 ਦੇ ਵਿੱਚ ਰੇਲਵੇ ਮਹਿਕਮੇ ਦੇ ਜੁਆਇਨਿੰਗ ਹੋਈ, ਜੌਬ ਮਿਲੀ ਮੈਨੂੰ।
ਜੀ।
ਤੇ ਉਸ ਤੋਂ ਬਾਅਦ ਉੱਥੇ ਸਾਡੀ Rail Coach Factory Trekkers and Explorer Association ਬਣੀ ਹੋਈ ਸੀ।
ਜੀ।
ਤੇ ਉਹਦੇ ਵਿੱਚ ਫਿਰ ਉਹਦਾ ਮੈਂਬਰ ਬਣਿਆ ਔਰ ਉਸ ਤੋਂ ਬਾਅਦ ਮੈਨੂੰ 2008 ਦੇ ਵਿੱਚ ਪਹਿਲਾ ਪ੍ਰੋਫੈਸ਼ਨਲ ਟਰੈਕ ਕਰਨ ਦਾ ਮੌਕਾ ਮਿਲਿਆ ਜੀ।
ਜੀ।
ਹਾਂਜੀ।
ਸਰ, ਜਿਵੇਂ ਕਿ ਤੁਸੀਂ ਕਿਹਾ ਕਿ ਤੁਸੀਂ ਰੇਲਵੇ ਵਿੱਚ ਜੌਬ ਕਰਦੇ ਹੋ।
ਹਾਂਜੀ।
ਤੇ ਰੇਲਵੇ ਜੌਬ ਦੇ ਨਾਲ ਨਾਲ ਤੁਸੀਂ ਆਪਣੇ ਪ੍ਰੋਫੈਸ਼ਨ ਨੂੰ, ਆਪਣੇ ਸ਼ੌਂਕ ਨੂੰ ਕਿਵੇਂ ਮੇਨਟੇਨ ਕਰਦੇ ਹੋ? ਟਫ ਨਹੀਂ ਹੁੰਦਾ ਤੁਹਾਡੇ ਲਈ?
ਨਹੀਂ, ਐਵੇਂ ਆ ਜੀ, ਦੇਖੋ ਆਪਾਂ ਨੂੰ ਮੌਕਾ ਮਿਲਦਾ ਜੀ, ਸਾਡੀ ਜਿਹੜੀ ਟਰੈਕਿੰਗ ਐਸੋਸੀਏਸ਼ਨ ਦੀ ਮੈਂ ਗੱਲ ਕੀਤੀ ਹੈ ਜੀ, ਸਾਲ ਦੇ ਵਿੱਚ ਤਿੰਨ ਟਰੈਕ ਸਾਡੇ ਅਫੀਸ਼ੀਅਲੀ ਨਿਕਲਦੇ ਆ ਜੀ।
ਜੀ। ਜੀ।
ਉਹਨਾਂ ਦੇ ਵਿੱਚ ਇੱਕ ਈਜੀ, ਇੱਕ ਮੋਡਰੇਟ, ਇੱਕ ਟਫ ਕੈਟਾਗਰੀ ਦਾ ਹੁੰਦਾ ਜੀ। ਤੇ ਪ੍ਰਮਾਤਮਾ ਦੀ ਮਿਹਰ ਨਾਲ ਮੈਨੂੰ ਅੱਜ ਤੱਕ ਜਿੰਨੇ ਵੀ ਮੈਂ ਟਰੈਕ ਕੀਤੇ ਆ ਜੀ, ਮੈਨੂੰ ਟਫ ਕੈਟਾਗਰੀ ਦੇ ਵਿੱਚ ਮੌਕਾ ਮਿਲਿਆ।
ਟਫ ਕੈਟਾਗਰੀ ਦੇ ਵਿੱਚ।
ਹਾਂਜੀ, ਉਹਦੇ ਵਿੱਚ ਇਹ ਹੈ ਜੀ, ਜਿਸ ਟਰੈਕ ਦੇ ਲਈ ਅਸੀਂ ਜਾਣਾ ਹੁੰਦਾ ਸਰਕਾਰ ਵੱਲੋਂ, ਉਹਦੇ ਵਿੱਚ ਸਾਨੂੰ ਛੁੱਟੀ ਔਰ ਰੇਲਵੇ ਪਾਸ, ਜਿੱਥੋਂ ਤੱਕ ਰੇਲ ਹੈੱਡ ਹੈ, ਰੇਲ ਜਾਂਦੀ ਹੈ, ਉੱਥੇ ਤੱਕ ਉਹ ਸਾਨੂੰ ਸਰਕਾਰ ਵੱਲੋਂ ਸਹੂਲਤ ਮਿਲਦੀ ਹੈ ਜੀ।
ਜੀ।
ਉਹ ਤੋਂ ਬਿਨਾਂ ਸਾਡਾ ਜੋ ਸਮਾਨ ਸਾਨੂੰ ਚਾਹੀਦਾ ਹੁੰਦਾ, ਜਿਵੇਂ ਬੈਗ, ਟੈਂਟ ਜਾਂ ਹੋਰ ਟੈਕਨੀਕਲ ਸਮਾਨ ਵਗੈਰਾ, ਉਹ ਸਾਰਾ ਸਾਨੂੰ ਰੇਲਵੇ ਪ੍ਰੋਵਾਈਡ ਕਰਦੀ।
ਜੀ।
ਉਸ ਤੋਂ ਬਾਅਦ ਫਿਰ ਇਹ ਜਿਹੜਾ ਇਹ ਸ਼ੌਂਕ ਸੀ, ਹੌਲੀ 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 ਹੌਲੀ, ਜਿਵੇਂ ਉਹ ਬੀਜ ਬੀਜਦੇ ਆ ਔਰ ਬੂਟਾ ਬਣ ਜਾਂਦਾ ਉਹਦਾ, ਇਹ ਸ਼ੌਂਕ ਹੌਲੀ ਹੌਲੀ ਮੇਰਾ ਵੱਧਦਾ ਗਿਆ।
ਜੀ।
ਫਿਰ ਰੇਲਵੇ ਦੇ ਸਰਕਲ ਚੋਂ ਨਿਕਲ ਕੇ ਥੋੜਾ ਹੌਲੀ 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 ਪਰ ਖਿਲਾਰੇ ਔਰ ਮੈਂ ਬਾਹਰ ਆਪਣੇ ਪ੍ਰਾਈਵੇਟ ਤੌਰ ਤੇ ਆਪਣੇ ਫਿਰ ਟਰੈਕ ਕਰਨੇ ਸ਼ੁਰੂ ਕਰ ਦਿੱਤੇ ਜੀ।
ਜੀ।
ਔਰ ਚੋਟੀਆਂ ਚੜ੍ਹਨੀਆਂ ਸ਼ੁਰੂ ਕਰ ਦਿੱਤੀਆਂ ਸੀ।
ਤੇ ਕਿੰਨੀਆਂ ਕੁ ਚੋਟੀਆਂ ਤੁਸੀਂ ਅਚੀਵ ਕਰ ਚੁੱਕੇ ਹੋ?
ਮੈਂ ਹੁਣ ਤੱਕ ਜੀ ਤਕਰੀਬਨ 50 ਤੋਂ ਪਲੱਸ ਚੋਟੀਆਂ ਚੜ੍ਹ ਚੁੱਕਾ ਜੀ, ਜਿਨ੍ਹਾਂ ਦੇ ਵਿੱਚ ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਲਦਾਖ ਰੀਜਨ ਔਰ ਅਰੁਣਾਚਲ ਔਰ ਸਿੱਕਮ।
ਵਾਓ। ਜੀ। ਕੋਈ ਰੀਸੈਂਟਲੀ ਜਿਹੜੀ ਤੁਸੀਂ ਅਚੀਵਮੈਂਟ ਹਾਸਲ ਕੀਤੀ ਹੋਵੇ, ਉਸ ਬਾਰੇ ਕੁਝ ਡਿਟੇਲ ਚ ਦੱਸਣਾ ਚਾਹੋਗੇ ਜੀ?
ਹਾਂਜੀ, ਉਹਦੇ ਵਿੱਚ ਜੀ ਮੈਂ ਹੁਣੇ ਇੰਟਰਨੈਸ਼ਨਲ ਵੂਮਨ ਡੇ ਜੋ 8 ਮਾਰਚ ਨੂੰ ਮਨਾਇਆ ਜਾਂਦਾ ਜੀ, ਉਹਦੇ ਤੇ ਮੈਂ Mount Everest ਬੇਸ ਕੈਂਪ, ਜਿਸ ਦੀ ਉਚਾਈ 5364 ਮੀਟਰ ਹੈ ਜੀ।
ਜੀ। Mount Everest ਦੀ।
Mount Everest ਬੇਸ ਕੈਂਪ ਜੀ, ਉਹਨੂੰ ਹੁਣੇ ਕਰਕੇ ਆਇਆ ਜੀ ਮੈਂ ਫਿਲਹਾਲ ਜਿਹੜਾ ਟਰੈਕ।
ਜੀ। ਤੇ ਰੀਸੈਂਟਲੀ ਤੁਸੀਂ ਕਰਕੇ ਆਏ ਹੋ? ਇਹ ਤਾਂ ਬਹੁਤ ਵਧੀਆ ਗੱਲ ਹੈ ਸਰ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਦੇਖੋ ਇੱਕ ਟਰੈਕਰ ਦਾ ਸੁਪਨਾ ਹੁੰਦਾ ਜੀ, ਜਿਹੜਾ ਇੱਕ ਪਰਬਤਾਰੋਹਣ ਦੀ ਦੁਨੀਆ ਦੇ ਵਿੱਚ ਪਰਬਤਾਰੋਹੀ ਆ, ਉਹਦੀ ਸਭ ਤੋਂ ਵੱਡਾ ਸੁਪਨਾ ਹੁੰਦਾ Mount Everest.
ਜੀ ਬਿਲਕੁਲ।
ਅਸੀਂ ਕਿਤਾਬਾਂ 'ਚ ਛੋਟੇ ਹੁੰਦੇ ਪੜ੍ਹਦੇ ਰਹੇ ਹਾਂ ਜੀ, ਇੱਕ ਚੋਟੀ ਇਹ ਸੰਸਾਰ ਦੀ ਸਭ ਤੋਂ ਉੱਚੀ ਚੋਟੀ ਜਿਹੜੀ ਆ ਉਹ Mount Everest ਆ, 8848 ਮੀਟਰ।
ਉੱਚੀ ਚੋਟੀ ਹਿਮਾਲਿਆ, ਹਾਂਜੀ, Mount Everest ਹੈ ਜੀ। ਜੀ।
ਉਹ ਬੰਦੇ ਦੇ ਦਿਮਾਗ 'ਚ ਫਿਕਸ ਹੋਈ ਹੁੰਦੀ ਆ ਵੀ ਜਦੋਂ ਪਰਬਤਾਰੋਹਣ ਦੇ ਖੇਤਰ ਵਿੱਚ ਆਉਂਦੇ ਆਪਾਂ, ਫਿਰ ਬੰਦੇ ਦੇ ਦਿਮਾਗ 'ਚ ਫਿਕਸ ਹੁੰਦੀ ਵੀ ਮੇਰਾ ਲਾਸਟ ਨਿਸ਼ਾਨਾ ਉਹ ਆ।
ਜੀ।
ਤੇ ਤਕਰੀਬਨ ਐਵਰੈਸਟ ਬੇਸ ਕੈਂਪ ਜਿਹੜਾ ਉਹ ਹੁਣ ਕਰ ਰਹੇ ਆ ਜੀ, ਤੇ ਬਾਕੀ ਪ੍ਰਮਾਤਮਾ ਮਿਹਰ ਕਰੇ, ਆਪਾਂ ਇੱਕ ਦਿਨ ਐਵਰੈਸਟ ਨੂੰ ਵੀ ਜ਼ਰੂਰ ਫਤਿਹ ਕਰਾਂਗੇ ਜੀ।
ਪਰਮਾਤਮਾ ਤੁਹਾਡਾ ਸੁਪਨਾ ਅਚੀਵ ਕਰਨ ਵਿੱਚ ਬਹੁਤ ਹੈਲਪ ਕਰਨਗੇ।
ਹਾਂ, ਜ਼ਰੂਰ ਜ਼ਰੂਰ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਜੀ।
ਜ਼ਰੂਰ ਅਚੀਵ ਕਰਾਂਗੇ ਇੱਕ ਦਿਨ, ਜੇ ਇਸ ਲੋਕਾਂ ਦਾ ਸਾਡਾ ਸਾਰਿਆਂ ਦਾ ਸਾਥ ਮਿਲਦਾ ਰਿਹਾ ਤੇ ਇੱਕ ਦਿਨ ਅਸੀਂ ਐਵਰੈਸਟ ਨੂੰ ਜ਼ਰੂਰ ਫਤਿਹ ਕਰਾਂਗੇ ਜੀ।
ਜੀ, ਜੋ ਤੁਸੀਂ ਸਾਈਕਲਿੰਗ ਕਰਦੇ ਹੋ ਜਾਂ ਫਿਰ ਜਿਵੇਂ ਕਿ ਤੁਸੀਂ ਕਿਹਾ ਕਿ ਤੁਸੀਂ ਪਰਬਤ ਆਰੋਹਣ ਦੇ ਵਿੱਚ ਕਾਫੀ ਚੋਟੀਆਂ ਚੜ੍ਹਨੀਆਂ ਪੈਂਦੀਆਂ ਆ, ਕਿਹੜੀ ਕਿਹੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਆ?
ਦੇਖੋ, ਇਹ ਦੋਵੇਂ ਜਿਹੜੇ ਫੀਲਡ ਆ, ਦੋਵੇਂ ਬਹੁਤ ਵੱਖੋ ਵੱਖਰੇ ਆ। ਸਾਈਕਲਿੰਗ ਦਾ ਫੀਲਡ ਜਿਹੜਾ ਇਹ ਵੱਖਰਾ, ਜਿਹੜਾ ਪਰਬਤਾਰੋਹਣ ਦਾ ਇਹ ਵੱਖਰਾ ਜੀ।
ਜੀ।
ਸਾਈਕਲਿੰਗ ਦੇ ਵਿੱਚ ਤਾਂ ਚਲੋ ਇਹ ਆਪਾਂ ਸਾਈਕਲ ਤੇ ਚੜ੍ਹ ਗਏ ਤੇ ਉਹਦੇ ਉੱਤੇ ਮੇਨ ਸੜਕ ਆ ਜਾਂ ਟ੍ਰੇਲ ਆ, ਕੁਛ ਵੀ ਆ, ਉਹਦੇ ਉੱਤੇ ਚਲੇ ਜਾਣਾ, ਲੇਕਿਨ ਜਿਹੜਾ ਪਰਬਤਾਰੋਹਣ ਦਾ ਇਹ ਬਿਲਕੁਲ ਵੱਖਰਾ ਫੀਲਡ ਹੈ ਜੀ।
ਜੀ, ਬਿਲਕੁਲ।
ਸਭ ਤੋਂ ਪਹਿਲਾਂ ਤਾਂ ਜਦੋਂ ਤੁਸੀਂ 5000 ਮੀਟਰ ਤੋਂ ਉੱਚੇ ਵਾਲੀਆਂ ਪਹਾੜੀਆਂ ਉੱਤੇ ਜਾਂਦੇ ਆ, ਸਭ ਤੋਂ ਮੇਨ ਪ੍ਰੋਬਲਮ ਹੁੰਦੀ ਹੈ ਆਕਸੀਜਨ ਦੀ।
ਜੀ।
ਆਕਸੀਜਨ ਬਹੁਤ ਘੱਟ ਹੋ ਜਾਂਦੀ ਆ, ਖਾਸ ਕਰਕੇ ਜਿਵੇਂ ਐਵਰੈਸਟ ਰੀਜਨ ਆ, ਇਹਦੇ ਵਿੱਚ ਤੇ ਆਕਸੀਜਨ ਬਿਲਕੁਲ ਘੱਟ ਹੁੰਦੀ ਆ ਜੀ।
ਹਾਂਜੀ।
ਤੇ ਉਹ ਫਿਰ ਹੌਲੀ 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 ਜਦੋਂ ਅਸੀਂ ਇਸ ਫੀਲਡ ਦੇ ਵਿੱਚ ਚੱਲਦੇ ਜਾਂਦੇ ਆ, ਫਿਰ ਉਹ ਸਟੈਮਿਨਾ ਬਣਦਾ ਜਾਂਦਾ ਬੰਦੇ ਦਾ।
ਜੀ।
ਬਾਕੀ ਮੇਨ ਤੁਹਾਡੇ ਅੰਦਰ ਜਜ਼ਬਾ ਚਾਹੀਦਾ ਜੀ।
ਬਿਲਕੁਲ।
ਤਾਕਤ ਨਾਲੋਂ ਜਨੂੰਨ, ਜਜ਼ਬੇ ਦੀ ਜ਼ਿਆਦਾ ਲੋੜ ਆ ਜੀ, ਕਿਉਂਕਿ ਤਾਕਤ ਤੇ ਅੱਜ ਕੱਲ੍ਹ ਜਿੰਮਾਂ ਦੇ ਵਿੱਚ ਲੋਕ ਬਹੁਤ ਤਾਕਤ ਦਿਖਾਉਂਦੇ ਆਪਣੀ, ਲੇਕਿਨ ਜਦੋਂ ਉਸ ਜਗ੍ਹਾ ਤੇ ਜਾਣਾ, ਉਸ ਜਗ੍ਹਾ ਤੇ ਜਾ ਕੇ ਫਿਰ ਪਤਾ ਲੱਗਦਾ ਵੀ ਕਿਸ ਤਾਕਤ ਦੀ ਲੋੜ ਆ।
ਜਨੂੰਨ ਚਾਹੀਦਾ ਜੀ। ਕਾਫੀ ਟਫ ਹੈ, ਹਾਂਜੀ। ਜੀ।
ਉੱਥੇ ਦਿਮਾਗ ਔਰ ਜਨੂੰਨ, ਜਜ਼ਬਾ ਜਿਹੜਾ ਤੁਹਾਡਾ, ਉਹ ਹੀ ਤੁਹਾਨੂੰ ਲੈ ਕੇ ਜਾਂਦਾ ਜੀ ਉੱਥੇ।
ਬਿਲਕੁਲ।
ਹਾਂਜੀ।
ਕੋਈ ਏਦਾਂ ਦੀ ਘਟਨਾ ਸਰ ਜਿਹੜੀ ਨਾ ਭੁੱਲਣਯੋਗ ਹੋਵੇ?
ਹਾਂਜੀ, ਪਿਛਲੇ ਸਾਲ ਜੀ ਮਈ ਮਹੀਨੇ ਆਪਾਂ ਮਾਊਂਟ ਫਰੈਂਡਸ਼ਿਪ ਪੀਕ ਹੈ ਜੀ, ਉਹਨੂੰ ਚੜ੍ਹਨ ਲਈ ਗਏ ਸੀ। ਮੇਰੇ ਨਾਲ ਮੇਰੀ ਟੀਮ, ਜਿਹਦੇ ਵਿੱਚ ਆਪਣਾ ਵੀਰਾ ਗੁਰਪ੍ਰੀਤ ਸਿੰਘ ਸਿੱਧੂ, ਸਿੱਧੂ ਟਰੈਕਰ ਤੋਂ, ਨਾਂ ਨਾਲ ਮਸ਼ਹੂਰ ਆ, ਹਰੀਨੌ ਪਿੰਡ ਆ ਜੀ ਉਹਦਾ।
ਜੀ।
ਉਹ ਤਕਰੀਬਨ ਦੋ ਅਫਰੀਕਾ ਕੰਟੀਨੈਂਟ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਕਿਲੀਮੰਜਾਰੋ ਵੀ ਚੜ੍ਹ ਚੁੱਕਾ ਔਰ ਆਪਣੇ ਯੂਰਪ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਲਬਰਸ ਜਿਹੜੀ ਰਸ਼ੀਆ 'ਚ ਪੈਂਦੀ, ਉਹ ਵੀ ਚੜ੍ਹ ਚੁੱਕਾ ਜੀ।
ਜੀ।
ਤੇ ਮੇਰੇ ਨਾਲ ਮੇਰੀ ਟੀਮ ਦੇ ਵਿੱਚ ਮੈਂ ਹੁੰਨਾ, ਸਾਡਾ ਟਰੈਕ ਲੀਡਰ ਗੁਰਪ੍ਰੀਤ ਸਿੰਘ ਸਿੱਧੂ, ਇੱਕ ਸਾਡੇ ਨਾਲ ਆਪਣੇ ਡਾਕਟਰ ਸਾਹਿਬ ਨੇ ਮੁਕਤਸਰ ਤੋਂ ਡਾਕਟਰ ਸੁਖਵੀਰ ਗਿੱਲ ਜੀ, ਔਰ ਇੱਕ ਆਪਣਾ ਵੀਰਾ ਘੁਮੱਕੜਨਾਮੇ ਦਾ ਪ੍ਰਧਾਨ ਮੁੰਡਾ ਹਰਜਿੰਦਰ ਅਨੂਪਗੜ੍ਹ।
ਜੀ।
ਤੇ ਅਸੀਂ ਮਈ ਮਹੀਨੇ ਚੜ੍ਹਨ ਗਏ ਸੀ ਜੀ ਮਾਊਂਟ ਫਰੈਂਡਸ਼ਿਪ ਪੀਕ, ਮਨਾਲੀ ਦੀ ਸਭ ਤੋਂ ਉੱਚੀ ਚੋਟੀ ਹੈ 5200 ਮੀਟਰ ਦੀ। ਤੇ ਉੱਥੇ ਜਦੋਂ 2 ਦਿਨ ਚੜ੍ਹ ਕੇ ਅਸੀਂ ਤੀਸਰੇ ਦਿਨ ਜਾਣਾ ਸੀ ਅੱਗੇ ਬੇਸ ਕੈਂਪ ਤੋਂ ਅੱਗੇ ਸਮਿਟ ਕਰਨ, ਤੇ ਰਾਤ ਨੂੰ ਬਰਫੀਲਾ ਤੂਫਾਨ ਆ ਗਿਆ, ਸਾਡੇ ਟੈਂਟ ਦੱਬੇ ਗਏ ਵਿੱਚ।
ਜੀ।
ਅਸੀਂ ਟੈਂਟਾਂ ਦੇ ਅੰਦਰ ਲੰਮੇ ਪਏ, ਬਾਹਰ ਟੈਂਟ ਦੱਬੇ ਗਏ ਸਾਡੇ।
ਓ।
ਔਰ ਇੱਕ ਸਟੋਵ ਮਿਲਦਾ ਸਾਨੂੰ ਪਾਣੀ ਗਰਮ ਕਰਨ ਨੂੰ, ਸਟੋਵ ਆਪਣੇ ਕੋਲ ਹੁੰਦਾ।
ਓਕੇ।
ਔਰ ਬਰਫ਼ ਪੈ ਗਈ, ਸਟੋਵ ਵੀ ਨਹੀਂ ਚੱਲਿਆ। ਰਾਤ 12 ਵਜੇ ਤੋਂ ਬੈਕਅਪ ਲਈ ਵਾਕੀ ਰਾਕੀ ਤੇ ਫੋਨ ਕੀਤਾ, ਪਿੱਛੋਂ ਵੀ ਨਾ ਹੋ ਗਈ ਕਿ ਨਹੀਂ, ਮੁਸ਼ਕਲ ਆ।
ਜੀ। ਫਿਰ ਤੁਸੀਂ ਸਰ ਕਿੱਦਾਂ ਮੈਨੇਜ ਕੀਤਾ ਉੱਥੇ?
ਤੇ ਸਵੇਰ ਨੂੰ 7 ਵਜੇ ਤੇ ਫਿਰ ਅਸੀਂ ਇੱਕ ਦੂਜੇ ਨਾਲ ਸਲਾਹ ਕੀਤੀ ਵੀ ਕਿਵੇਂ ਕਰਨਾ। ਫਿਰ ਸਲਾਹ ਹੋਈ ਚੋਟੀ ਚੜ੍ਹਨੀ, ਇੱਕ ਵਾਰ ਪਹਾੜ ਛੱਡਤਾ, ਮੁੜ ਕੇ ਦੂਸਰੀ ਵਾਰ ਜਾਇਆ ਨਹੀਂ ਜਾਂਦਾ ਉਹਦੇ ਉੱਤੇ।
ਜੀ ਬਿਲਕੁਲ।
ਤੇ ਬਸ ਉਹ ਕਰ ਲਈ ਜੀ, ਪਰ ਤਕਰੀਬਨ 27 ਘੰਟੇ ਬਿਨਾਂ ਪਾਣੀ, ਬਿਨਾਂ ਕੁਛ ਖਾਧੇ ਪੀਤੇ, ਬਰਫ਼ ਦੇ ਉੱਤੇ ORS ਸੁੱਟ ਕੇ ਉਹਨੂੰ ਚੂਸ ਕੇ 27 ਘੰਟੇ ਕੱਢੇ ਜੀ ਆਪਾਂ।
ਕਾਫੀ ਟਫ ਰਿਹਾ ਸਰ ਇਹ ਐਕਸਪੀਰੀਅੰਸ।
ਹਾਂਜੀ, ਲੇਕਿਨ ਉਹ ਚੋਟੀ ਸਰ ਕਰਕੇ ਆ ਗਏ ਜੀ ਆਪਾਂ।
ਜੀ।
ਇਹ ਉਹਦਾ ਸਰਟੀਫਿਕੇਟ ਲੱਗਾ ਪਿਆ ਜੀ।
Wow, very nice sir. Sir, ਤੁਸੀਂ ਆਪਣੇ ਕੁਝ ਖੁਸ਼ੀ ਦੇ ਪਲ ਸਾਂਝੇ ਕਰਨਾ ਚਾਹੁੰਦੇ ਹੋ?
ਖੁਸ਼ੀ ਦੇ ਪਲ ਦੇਖੋ ਜੀ, ਪਲ ਤੇ ਹਰ ਵੇਲੇ ਹੀ ਜਿਹੜਾ ਬੰਦਾ ਉਹੀ ਖੁਸ਼ੀ ਵਾਲਾ ਹੁੰਦਾ ਜੀ। ਤੇ ਲੇਕਿਨ ਕਿਸੇ ਟਾਈਮ ਦੇਖੋ ਬੰਦੇ ਦੀ ਸੋਚ ਨਹੀਂ ਹੁੰਦੀ ਕਿ ਮੈਂ ਇੱਥੇ ਤੱਕ ਪਹੁੰਚ ਜਾਣਾ।
ਜੀ।
ਤੇ ਪਰਮਾਤਮਾ ਨੇ ਇੰਨਾ ਦੇਖੋ ਦਿੱਤਾ ਕਿ ਅੱਜ ਮੇਰੇ ਕੋਲ ਸਰਕਾਰੀ ਨੌਕਰੀ ਹੈ। ਮਹਿੰਗੇ ਸ਼ੌਂਕ ਵਿੱਚ ਦੇਖਿਆ ਜਾਵੇ ਤੇ ਪਰਬਤਾਰੋਹਣ ਵੀ ਇੱਕ ਬਹੁਤ ਮਹਿੰਗਾ ਸ਼ੌਂਕ ਆ ਔਰ ਸਾਈਕਲਿੰਗ ਵੀ ਇੱਕ ਬਹੁਤ ਮਹਿੰਗਾ ਸ਼ੌਂਕ ਆ।
ਜੀ।
ਦੋਵੇਂ ਸ਼ੌਂਕ ਬਹੁਤ ਮਹਿੰਗੇ ਆ। ਤੇ ਖੁਸ਼ੀ ਦਾ ਪਲ ਮੇਰੇ ਲਈ ਹੈ ਵੀ ਮੇਰੇ ਕੋਲ ਅੱਜ ਸਾਈਕਲਿੰਗ ਕਰਨ ਨੂੰ ਬਹੁਤ ਮਹਿੰਗਾ ਜਾਵਾ ਕੰਪਨੀ ਦਾ ਸਾਈਕਲ, ਬਾਹਰੋਂ ਇੰਪੋਰਟ ਹੋਇਆ ਸਾਈਕਲ ਮੇਰੇ ਕੋਲ ਆ ਜੀ।
ਵਾਓ।
ਔਰ ਦੂਸਰਾ ਜੇ ਮਾਊਂਟੇਨਰਿੰਗ ਦੇ ਪਰਬਤਾਰੋਹਣ ਦੇ ਵਿੱਚ ਖੁਸ਼ੀ ਦਾ ਪਲ ਦੇਖਿਆ ਜਾਵੇ, ਇੱਕ ਟਰੈਕਰ ਦਾ ਸੁਪਨਾ ਹੁੰਦਾ ਐਵਰੈਸਟ ਦੇ ਨੇੜੇ ਜਾਣਾ।
ਜੀ।
ਔਰ ਮੈਂ ਐਵਰੈਸਟ ਦੇ ਨੇੜੇ ਜਾ ਕੇ ਆਇਆ ਔਰ ਕੱਲ੍ਹ ਨੂੰ ਉਹਨੂੰ ਫਤਿਹ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਮੇਰੇ ਲਈ ਸਭ ਤੋਂ ਵੱਡਾ ਖੁਸ਼ੀ ਦਾ ਪਲ ਤੇ ਇਹ ਹੈ ਕਿ ਮੈਂ ਜਿਹੜੀ ਚੀਜ਼ ਛੋਟੇ ਹੁੰਦਿਆਂ ਤੋਂ ਪੜ੍ਹਦੇ ਰਹੇ ਸੀਗੇ ਉਹ ਕਿਤਾਬਾਂ ਦੇ ਵਿੱਚ, ਔਰ ਉਹਦੇ ਮੈਂ ਨਜ਼ਦੀਕ ਪਹੁੰਚ ਸਕਿਆ। ਮੇਰੇ ਲਈ ਇਹ ਖੁਸ਼ੀ ਦਾ ਪਲ ਹੈ ਜੀ।
ਪਰਮਾਤਮਾ ਮਿਹਰ ਕਰੇ, ਤੁਸੀਂ ਆਪਣਾ ਜੋ ਵੀ ਸੋਚਿਆ ਹੋਇਆ ਹੈ, ਆਪਣਾ ਉਹ Mount Everest ਦੀ ਚੋਟੀ ਤੁਸੀਂ ਅਚੀਵ ਕਰ ਲਓ।
ਧੰਨਵਾਦ ਜੀ, ਬਹੁਤ ਬਹੁਤ ਜੀ।
ਸਰ, ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਮੈਂ ਤੇ ਇਹ ਮੈਸੇਜ ਦੇਣਾ ਚਾਹੁੰਦਾ ਕਿ ਪਹਿਲੀ ਤਾਂ ਗੱਲ ਹੈ ਕਿ ਨਸ਼ੇ ਜਿਹੜੇ ਉਹਨਾਂ ਨੂੰ ਛੱਡੋ, ਆਪਣੀ ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ।
ਜੀ।
ਤੇ ਬਾਕੀ ਇਹ ਜਿਹੜੇ ਆਪਾਂ ਆਈਲੈਟਸ ਕਰਕੇ ਬਾਹਰ ਨੂੰ ਤੁਰੇ ਜਾਂਦੇ ਆ ਕਿ ਬਾਹਰ ਬਹੁਤ ਕੁਛ ਆ, ਕੁਛ ਨਹੀਂ ਬਾਹਰ।
ਜੀ।
ਜਿਹੜੇ ਬਾਹਰੋਂ ਲੋਕ, ਅਸੀਂ ਪਰਬਤਾਰੋਹਣ ਦੇ ਖੇਤਰ ਦੇ ਵਿੱਚ ਆ ਜੀ, ਅਸੀਂ ਦੇਖਦੇ ਆ 90% ਜਿਹੜੇ ਫੋਰਨਰ ਆ ਉਹ ਸਾਡੇ ਨਾਲ ਟਰੈਕ ਕਰਦੇ ਆ ਜੀ।
ਜੀ।
ਜਦੋਂ ਕਿ ਭਾਰਤ ਦੇ ਵਿੱਚ ਸਭ ਕੁਝ ਆ, ਅਸੀਂ ਬਾਹਰ ਜਾਂਦੇ ਆ, ਇਹੋ ਹੀ ਅਸੀਂ ਜਿਹੜਾ ਆਈਲੈਟਸ ਦੇ ਉੱਤੇ ਪੜ੍ਹਨ ਤੇ ਜ਼ੋਰ ਲਾਉਂਦੇ ਆ, ਉਹਨੂੰ ਅਸੀਂ UPSC clear ਕਰਕੇ PCS ਅਫਸਰ, IAS ਅਫਸਰ ਕਿੰਨੇ ਬਣ ਰਹੇ, ਆਪਾਂ ਉਹ ਕਿਉਂ ਨਹੀਂ ਬਣ ਸਕਦੇ? ਸਾਡਾ ਪੰਜਾਬ ਦਾ ਕੈਡਰ ਖਤਮ ਹੋ ਰਿਹਾ। ਕਿਹੜੀ ਗੱਲ ਤੋਂ? ਕਿਉਂਕਿ ਅਸੀਂ ਆਈਲੈਟਸ ਕਰਕੇ ਬਾਹਰ ਚਲੇ ਜਾ ਰਹੇ ਹਾਂ, ਆਪਣੇ ਕੈਡਰ ਨੂੰ ਭਰ ਨਹੀਂ ਰਹੇ। ਤੇ ਮੈਂ ਨੌਜਵਾਨਾਂ ਨੂੰ ਇਹੋ ਹੀ ਸਲਾਹ ਦੇਣਾ ਚਾਹੁੰਦਾ ਕਿ ਨਸ਼ਿਆਂ ਨੂੰ ਛੱਡ ਕੇ ਖੇਡਾਂ ਦੇ ਲੜ ਲੱਗੋ, ਇਹੋ ਜਿਹੇ ਸ਼ੌਂਕ ਪਾਲੋ, ਪਰਬਤਾਰੋਹਣ ਕਰੋ, ਸਾਈਕਲਿੰਗ ਕਰੋ, ਕੁਛ ਵੀ ਜਿਹੜੀ ਗੇਮ ਤੁਸੀਂ ਚੰਗੀ ਲੱਗਦੀ ਤੁਹਾਨੂੰ ਕਰੋ। ਤੇ ਦੂਸਰੀ ਮੇਰੀ ਸਾਰਿਆਂ ਨੂੰ ਬੇਨਤੀ ਇਹ ਹੈ ਕਿ ਬਾਹਰ ਜਾਣਾ ਛੱਡ ਕੇ ਆਪਣੇ ਪੰਜਾਬ ਲਈ ਸੋਚੋ। ਪੰਜਾਬ ਦੇ ਵਿੱਚ ਬਹੁਤ ਕੁਝ ਆ, ਪੰਜਾਬ ਸਾਡੀ ਧਰਤੀ ਆ, ਪੰਜਾਬ ਲਈ ਕੁਝ ਕਰੋ।
ਤੇ ਸਰ, ਤੁਹਾਡੇ ਪਰਿਵਾਰ ਦਾ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲਿਆ?
ਪਰਿਵਾਰ ਦੇ ਸਹਿਯੋਗ ਦੀ ਗੱਲ ਦੇਖੋਗੇ, ਪਰਿਵਾਰ ਤੇ ਕਿਸੇ ਵੀ ਕਾਮਯਾਬੀ ਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਜੀ।
ਜੀ।
ਘਰ ਤੋਂ ਇੰਨੇ ਦਿਨ ਦੂਰ ਰਹਿਣਾ, ਉਸ ਤੋਂ ਬਾਅਦ ਬੱਚਿਆਂ ਦੀ ਦੇਖਭਾਲ ਤੇ ਜੋ ਵੀ ਆ ਉਹ ਘਰ ਦਾ ਸਾਰੀਆਂ ਜ਼ਿੰਮੇਵਾਰੀਆਂ ਸਮਝਣਾ। ਦੇਖੋ, ਇੱਕ ਘਰ ਵਾਲੀ ਹੈ, ਜੇ ਉਹ ਮੈਨੂੰ ਮੋਟੀਵੇਟ ਨਹੀਂ ਕਰੇਗੀ ਤੇ ਮੈਂ ਕੁਝ ਵੀ ਨਹੀਂ ਕਰ ਸਕਦਾ ਜੀ।
ਜੀ।
ਉਹਦੇ ਮੇਰੇ ਖਿਆਲ 'ਚ ਮੈਨੂੰ ਲੱਗਦਾ ਮੇਰੀਆਂ ਕਾਮਯਾਬੀਆਂ ਦੇ ਵਿੱਚ ਸਭ ਤੋਂ ਵੱਡਾ ਹੱਥ ਤੇ ਉਹਦਾ ਹੀ, ਜਿਹਨੇ ਉਹ ਮਤਲਬ ਪਰਿਵਾਰ ਸਾਂਭਦੀ ਔਰ ਮੈਂ ਆਪਣੇ ਜਿਹੜਾ ਮੇਰਾ ਸ਼ੌਂਕ ਆ ਉਹਨੂੰ ਪੂਰਾ ਕਰਨ ਲਈ ਜਾਂਦਾ। ਬਾਕੀ ਹੋਰ ਸੱਜਣਾ ਮਿੱਤਰਾਂ 'ਚ ਆਪਣੇ ਵੱਡੇ ਵੀਰ ਇੱਥੋਂ ਜੁਗਨੂ ਬੇਕਰੀ ਤੋਂ ਹਰਮਿੰਦਰ ਸਿੰਘ ਭਾਜੀ, ਜੁਗਨੂ ਭਾਈ ਦੇ ਨਾਂ ਨਾਲ ਜ਼ਿਆਦਾ ਮਸ਼ਹੂਰ ਆ। ਮੈਨੂੰ ਆਪਣੇ ਮਤਲਬ ਕਿ ਮਾਂ ਪਿਓ ਵਰਗਾ ਪਿਆਰ ਮਿਲਦਾ, ਉਹਨਾਂ ਦੀ ਬਹੁਤ ਮੋਟੀਵੇਸ਼ਨ ਰਹਿੰਦੀ ਮੇਰੇ ਨਾਲ। ਉਹ ਵੀ ਮੈਨੂੰ ਬਹੁਤ ਮਤਲਬ ਕਿ ਪੋਜ਼ੀਟਿਵ ਰੱਖਦੇ ਆ ਵੀ ਤੂੰ ਠੀਕ ਆ, ਆਪਣੇ ਸ਼ੌਂਕ ਪੂਰੇ ਕਰ, ਤੂੰ ਬਾਕੀ ਕਿਸੇ ਚੀਜ਼ ਦੀ ਫਿਕਰ ਨਹੀਂ ਕਰਨੀ। ਤੇ ਪਰਿਵਾਰ ਦਾ ਤਾਂ ਸਭ ਤੋਂ ਵੱਡਾ ਯੋਗਦਾਨ ਹੁੰਦਾ ਜੀ ਕਿਸੇ ਵੀ ਕਾਮਯਾਬੀ ਦੇ ਵਿੱਚ।
ਜੀ।
ਹਾਂਜੀ।
Thank you sir.
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਤੁਸੀਂ ਮੇਰੇ ਘਰ ਦੇ ਵਿੱਚ ਆ ਕੇ ਤੁਸੀਂ ਚਲੋ ਮੇਰੇ ਨਾਲ ਗੱਲਾਂ ਕੀਤੀਆਂ ਔਰ ਮੇਰੇ ਵਿਚਾਰ ਜਿਹੜੇ ਉਹ ਦੁਨੀਆ ਦੇ ਸਾਹਮਣੇ ਰੱਖੇ ਜੀ। ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਸੋ ਇਹ ਸਨ ਗੁਰਜੀਤ ਸਿੰਘ ਸੈਣੀ ਜੀ, ਜਿਨ੍ਹਾਂ ਨੇ ਆਪਣਾ ਪਰਬਤਾਰੋਹਣ ਤੇ ਸਾਈਕਲਿੰਗ ਦਾ ਜਿਹੜਾ ਸਫ਼ਰ ਹੈ ਸਾਡੇ ਨਾਲ ਸਾਂਝਾ ਕੀਤਾ। ਤੇ ਮੈਂ ਵੀ ਸਾਰਿਆਂ ਨੂੰ ਅਪੀਲ ਕਰਨਾ ਚਾਹਾਂਗੀ ਕਿ ਗੁਰਜੀਤ ਸਿੰਘ ਸੈਣੀ ਜੀ ਨੇ ਜੋ ਵੀ ਹਿਦਾਇਤਾਂ ਦਿੱਤੀਆਂ, ਜੋ ਵੀ ਗਾਈਡਲਾਈਨਸ ਦਿੱਤੀਆਂ, ਸਾਰੀ ਨੌਜਵਾਨ ਪੀੜ੍ਹੀ ਇਹਨਾਂ ਨੂੰ ਫੋਲੋ ਕਰਨ। ਜੈ ਹਿੰਦ, ਜੈ ਭਾਰਤ।